School Teacher ਵੱਲੋਂ ਵਿਦਿਆਰਥੀਆਂ ਨਾਲ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। Tarn Taran ਦੇ ਨਜ਼ਦੀਕ ਪਿੰਡ ਦਿਆਲ ਰਾਜਪੂਤਾਂ ਦੇ ਸਰਕਾਰੀ ਸਕੂਲ 'ਚ ਅਧਿਆਪਕ ਨੇ ਦੋ ਵਿਦਿਆਰਥੀਆਂ ਦੇ ਸਕੂਲ ਲੇਟ ਪਹੁੰਚਣ ਤੇ ਕੁੱਟਮਾਰ ਦੌਰਾਨ ਇੱਕ ਵਿਦਿਆਰਥੀ ਦਾ ਹੱਥ ਤੋੜ ਦਿੱਤਾ। ਵਿਦਿਆਰਥੀਆਂ ਦੇ ਘਰ ਵਾਲਿਆਂ ਨੂੰ ਪਤਾ ਲੱਗਿਆ ਤਾਂ ਉਹਨਾਂ ਅਧਿਆਪਕਾ ਦੀ ਸ਼ਿਕਾਇਤ Tarn Taran ਜ਼ਿਲ੍ਹਾ ਅਫਸਰ ਪਰਮਜੀਤ ਸਿੰਘ ਨੂੰ ਕੀਤੀ, ਜਿਨ੍ਹਾਂ ਨੇ ਦੋਹਾਂ ਧਿਰਾਂ 'ਚ ਸੁਲ੍ਹਾ ਕਰਾਉਣ ਦੀ ਗੱਲ ਆਖੀ, ਪਰ ਵਿਦਿਆਰਥੀ ਦੀ ਮਾਂ ਨੇ ਇਨਸਾਫ ਦੀ ਮੰਗ ਕੀਤੀ ਤੇ ਕਿਹਾ ਕਿ ਅਧਿਆਪਕ ਨੂੰ ਮੁਅੱਤਲ ਕੀਤਾ ਜਾਏ।
ਮੇਰੇ ਬੱਚਿਆਂ ਨੂੰ ਇਹਨੇ ਬਹੁਤ ਜ਼ਿਆਦਾ ਹੀ ਮਾਰਿਆ ਵਾ। ਲਖਬੀਰ ਸਾਰੇ ਆ, ਛੇਵੀਂ ਕਲਾਸ 'ਚ ਮੇਰਾ ਕਾਕਾ ਛੋਟਾ ਪੜ੍ਹਦਾ ਵਾ, ਨੌਵੀਂ ਕਲਾਸ 'ਚ ਮੇਰਾ ਵੱਡਾ ਪੜ੍ਹਦਾ ਸੀ। ਉਹਦਾ ਗੁੱਟ ਤੋੜ ਘੱਤਿਆ ਲਖਬੀਰ ਸਰ ਨੇ, ਉਹ ਤੋਂ ਡਰਦਾ ਇਹ ਖਾਲਸਾ ਸਕੂਲੇ ਪੈ ਗਿਆ ਵਾ। ਜਿਹੜਾ ਨਿੱਕਾ ਜਗਨਦੀਪ ਸਿੰਘ, ਇਹਨੂੰ ਬਹੁਤ ਜ਼ਿਆਦਾ ਹੀ ਇਹਨੇ ਮਾਰਿਆ। ਮੈਂ ਸਰਕਾਰ ਕੋਲ ਇਹੋ ਮੰਗ ਕਰਦੀ ਹਾਂ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਮੈਂ ਸਰਕਾਰ ਤੋਂ ਇਹੋ ਮੰਗ ਕਰਦਾ, ਸਖਤ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤੇਰੇ ਕਿੱਥੇ ਸੱਟ ਲਾਈ, ਕਿੱਥੇ ਆ?
ਮੇਰੇ ਗੁੱਟ ਤੇ ਸੱਟ ਲੱਗੀ।
ਤੇ ਮੈਂ ਅੱਗੇ ਤੋਂ ਮਤਲਬ ਮੈਂ ਮਹਿਸੂਸ ਕਰਦਾ, ਮੈਂ ਵੀ ਮਹਿਸੂਸ ਕਰਦਾ, ਮੈਂ ਸੌਰੀ ਫੀਲ ਕਰਦਾ। ਮਤਲਬ ਵੀ ਜੇ ਇੰਨਾ ਵੀ ਤੇ ਮੈਂ ਅੱਗੇ ਤੋਂ ਮਤਲਬ ਮੈਂ ਮਹਿਸੂਸ ਕਰਦਾ, ਮੈਂ ਵੀ ਮਹਿਸੂਸ ਕਰਦਾ, ਮੈਂ ਸੌਰੀ ਫੀਲ ਕਰਦਾ।
ਇਹ ਹੁਣ ਆਪਣੀ ਗਲਤੀ ਨੂੰ ਮਹਿਸੂਸ ਕਰ ਲਿਆ ਕਿ ਅੱਗੇ ਤੋਂ ਮੈਂ ਇਹ ਕੋਈ ਮਤਲਬ ਜਿਹੜੀ ਅੱਗੇ ਤੋਂ ਕੋਈ ਗਲਤੀ ਜਿਹੜੀ ਹੋਊਗੀ ਮੈਂ ਨਹੀਂ ਕਰੂੰ ਤੇ ਨਾ ਕਿਸੇ ਬੱਚੇ ਨੂੰ ਕੁਝ ਕਹੂੰ। ਮੋਸਟਲੀ ਸਾਡੇ ਜ਼ਿਲ੍ਹੇ ਦੇ ਵਿੱਚ ਇਸ ਤਰ੍ਹਾਂ ਦੀ ਕਦੀ ਕੋਈ ਕੰਪਲੇਂਟ ਨਹੀਂ ਆਈ ਤੇ ਅੱਗੇ ਤੋਂ ਵੀ ਅਸੀਂ ਜਿਹੜਾ ਫਿਰ ਹਦਾਇਤ ਕਰ ਦਾਂਗੇ ਸਾਰੇ ਅਧਿਆਪਕਾਂ ਨੂੰ ਕਿ ਕਿਸੇ ਵੀ ਬੱਚੇ ਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਨਾ ਮਾਰੇ।